ਪੰਜਾਬ ਦੇ ਖਨੋਰੀ ਬਾਰਡਰ ਤੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 1 ਸਾਲ ਤੋਂ ਧਰਨਾ ਦੇ ਰਹੇ ਹਨ। ਬਰਸਾਤ ਅਤੇ ਠੰਡ ਦੇ ਦੌਰਾਨ ਕਿਸਾਨਾਂ ਦੇ ਇਸ ਧਰਨੇ ਦੇ ਕੀ ਹਾਲਾਤ ਹਨ, ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਸਕਦੇ ਹੋ। ਕਿਸਾਨਾਂ ਦਾ ਕਹਿਣਾ ਹੈ ਕਿ ਬਰਸਾਤ ਦੇ ਦੌਰਾਨ ਤਰਪਾਲਾਂ ਚੋਣ ਲੱਗ ਜਾਂਦੀਆਂ ਹਨ, ਬਾਲਣ ਵੀ ਗਿੱਲਾ ਹੋ ਜਾਂਦਾ ਹੈ ਅਤੇ ਨਾਲ ਹੀ ਉਹਨਾਂ ਦੇ ਬਿਸਤਰੇ ਵੀ ਖਰਾਬ ਹੋ ਜਾਂਦੇ ਹਨ, ਪਰ ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ। ਪ੍ਰਦਰਸ਼ਨਕਾਰੀ ਕਿਸਾਨਾਂ ਦਾ ਕਹਿਣਾ ਹੈ ਕਿ ਚਾਹੇ ਬਾਰਿਸ਼ ਹੋਵੇ ਜਾਂ ਤੂਫਾਨ ਆਵੇ, ਪਰ ਉਹ ਧਰਨੇ ਤੇ ਡਟੇ ਰਹਿਣਗੇ। ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਉਹਨਾਂ ਦਾ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਬਰਸਾਤ ਦੇ ਦੌਰਾਨ ਪਰੇਸ਼ਾਨੀ ਦਾ ਸਾਹਮਣਾ ਬੇਹੱਦ ਹੀ ਜ਼ਿਆਦਾ ਕਰਨਾ ਪੈਂਦਾ ਹੈ, ਪਰ ਫੇਰ ਵੀ ਉਹ ਧਰਨੇ ਤੇ ਡਟੇ ਹੋਏ ਹਨ। ਉਹ ਪਿੱਛੇ ਹਟਣ ਵਾਲੇ ਨਹੀਂ ਹਨ ਜਦ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਤੁਸੀਂ ਵੀ ਸੁਣੋ ਕਿਸਾਨਾਂ ਤੋਂ ਬਰਸਾਤ ਦੇ ਦੌਰਾਨ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਉਹ ਇਹਨਾਂ ਮੁਸ਼ਕਲਾਂ ਦਾ ਕਿਸ ਤਰ੍ਹਾਂ ਹੱਲ ਕਰਦੇ ਹਨ।
ਜੀ, ਇਹ ਵੱਡੀ ਦਿੱਕਤ ਦਾ ਸਾਹਮਣਾ ਪੈਂਦਾ। ਇੱਕ ਤੇ ਸਰਕਾਰ ਦੀ ਮਾਰ, ਉਤੋਂ ਕੁਦਰਤ ਦੀ ਮਾਰ। ਮੀਂਹ ਦੇ ਨਾਲ ਲੰਗਰਾਂ 'ਚ, ਤੰਬੂਆਂ 'ਚ ਜਿੰਨੇ ਵੀ ਟੈਂਟ ਲੱਗੇ ਨੇ, ਸਾਰਿਆਂ ਦੇ ਵਿੱਚ ਜਿਹੜੇ ਬਿਸਤਰ ਆ ਉਹ ਭਿੱਜ ਜਾਂਦੇ ਆ। ਖਾਣ ਵਾਲਾ ਜਿਹੜਾ ਸਮਾਨ ਜਿੱਦਾਂ ਆਟਾ ਆ, ਹੋਰ ਜਿਹੜੀਆਂ ਰਸਤਾਂ ਨੇ ਉਹ ਭਿੱਜ ਜਾਂਦੀਆਂ ਨੇ। ਵੱਡੀ ਪ੍ਰੋਬਲਮ ਆਉਂਦੀ ਹੈ ਜੀ ਮੀਂਹ ਦੇ ਵਿੱਚ, ਵੱਡੀ ਦਿੱਕਤ ਆ ਕਿਸਾਨਾਂ ਨੂੰ। ਇੱਕ ਰਾਤ ਨੂੰ ਸੌਣ ਦੀ ਵੀ ਜਿਹੜੇ ਬਿਸਤਰ ਆ ਉਹ ਵੀ ਸਾਰੇ ਭਿੱਜ ਗਏ ਆ ਸੌਣ ਵਾਸਤੇ। ਹੁਣ ਰਾਤ ਨੂੰ ਵੀ ਪ੍ਰੋਬਲਮ ਆਉਣੀ ਆ। ਜਿਹੜੇ ਪਹਿਰੇ ਤੇ ਆ ਰਾਤ, ਜਿਹੜੇ ਵੀਰ ਪਹਿਰਾ ਕਰਦੇ ਨੇ, ਉਹਨਾਂ ਵਾਸਤੇ ਵੀ ਵੱਡੀ ਪ੍ਰੋਬਲਮ ਆਉਂਦੀ। ਕੁੱਲ ਮਾਲ ਕੋ ਸਾਰਾ ਟੋਟਲੀ ਆਪਾਂ ਜੇ ਹਿਸਾਬ ਲਾਈਏ ਤੇ ਸਾਰੇ ਕਿਸਾਨ ਜਿਹੜੇ ਮੀਂਹ ਦੇ ਵਿੱਚ ਵੱਡੀ ਦਿੱਕਤ ਆਉਂਦੀ ਹੈ ਜੀ। ਬਿਲਕੁਲ ਜੀ, ਇਹ ਤੇ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਆ। ਸਾਡੇ ਜਿਹੜੇ ਪਿਛਲਾ ਇਤਿਹਾਸ ਆ, ਸਾਡੇ ਪਿਛਲੇ ਜਿਹੜੇ ਜੋ ਵੀ ਸਾਡਾ ਇਤਿਹਾਸ ਆ ਚੜ੍ਹਦੀ ਕਲਾ ਵਾਲਾ ਵਾ, ਇਸ ਕਰਕੇ ਉਹਨਾਂ ਤੋਂ ਪ੍ਰੇਰਨਾ ਲੈ ਕੇ ਇੱਧਰ ਵੀ ਚੜ੍ਹਦੀ ਕਲਾ ਦੇ ਵਿੱਚ ਸਿੰਘ ਆ। ਭਾਵੇਂ ਕਿੰਨਾ ਵੀ ਮੀਂਹ ਆ ਜੇ, ਹਨੇਰੀ ਆ ਜੇ, ਚਾਹੇ ਕੜਾਕੇ ਦੀ ਠੰਡ ਪੈ ਜੇ, ਪਿੱਛੇ ਗਰਮੀ ਲੰਘੀ ਤਗੜੀ ਵੱਡੀ ਗਰਮੀ ਪਈ ਆ ਜਦੋਂ, ਉਦੋਂ ਵੀ ਚੜ੍ਹਦੀ ਕਲਾ 'ਚ ਰਹੇ ਆ। ਹੁਣ ਮੀਂਹ ਆ, ਮੀਂਹ ਦੇ ਵਿੱਚ ਵੀ ਭਾਵੇਂ ਵੱਡੀ ਪ੍ਰੋਬਲਮ ਆ, ਪਰ ਕਿਸਾਨ ਜਿਹੜੇ ਸਾਰੇ ਚੜ੍ਹਦੀ ਕਲਾ 'ਚ ਆ, ਹੌਸਲੇ ਬੁਲੰਦ ਆ ਸਾਰੇ ਕਿਸਾਨਾਂ ਦੇ।
ਮੀਂਹ 'ਚ ਜੀ ਬਹੁਤ ਬੁਰਾ ਹਾਲ ਆ ਜੀ। ਤਰਪਾਲਾਂ ਚੋਣ ਲੱਗ ਜਾਂਦੀਆਂ ਆ, ਥੱਲੇ ਚਿੱਕੜ ਹੋਇਆ ਪਿਆ, ਬਾਲਣ ਗਿੱਲਾ ਹੋ ਜਾਂਦਾ ਜੀ। ਰੋਟੀ ਬਣਾਉਣਾ, ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਆਉਂਦੀਆਂ ਜੀ, ਪਰ ਸਾਡੀ ਕੋਈ ਸੁਣਵਾਈ ਸਰਕਾਰ ਕਰ ਨਹੀਂ ਰਹੀ।
ਕਿਵੇਂ ਦੇ ਹਾਲਾਤ ਦੇਖਦੇ ਹੋ? ਕਿਉਂਕਿ ਲੰਬਾ ਸਮਾਂ ਹੋ ਗਿਆ, 47 ਦਿਨ ਜਗਜੀਤ ਡੱਲੇਵਾਲ ਨੂੰ ਵੀ ਹੋ ਗਏ।
ਹਾਂਜੀ, ਬਹੁਤ ਲੰਮਾ ਸਮਾਂ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਆਹਨੇ ਵੀ ਸਰਕਾਰ ਸਾਡੀ ਸੁਣਵਾਈ ਕਰੇ ਜੀ, ਸਾਡੀਆਂ ਜਾਇਜ਼ ਮੰਗਾਂ ਗੌਰ ਕਰੇ, ਗੱਲਬਾਤ ਦਾ ਦੌਰ ਸ਼ੁਰੂ ਕਰੇ, ਛੇਤੀ ਸਾਡੀਆਂ ਮੰਗਾਂ ਮੰਨ ਕੇ ਸਾਨੂੰ ਘਰੇ ਭੇਜਿਆ ਜਾਵੇ।
ਉਹ ਕੋਈ ਵੀ ਖਾਦ ਪਾਇਆ ਜੀ, ਕੋਈ ਹੋਵੇ, ਚੜ੍ਹਦੀ ਕਲਾ 'ਚ ਰਹਿਣਾ ਸਾਡੇ ਪ੍ਰਧਾਨ ਜੀ ਦੀ ਖਾਤਰ। ਅਸੀਂ ਇਹ ਪਿੱਛੇ ਨਹੀਂ ਹਟਾਂਗੇ, ਭਾਵੇਂ ਕਿੰਨੀ ਬਾਰਿਸ਼ ਹੋ ਜੇ, ਕੁਛ ਵੀ ਹੋਈ ਜਾਵੇ, ਹਨੇਰੀ ਆਈ ਜਾਵੇ, ਮੀਂਹ ਆਈ ਜਾਵੇ, ਅਸੀਂ ਪਿੱਛੇ ਨਾ ਹਟਾਂਗੇ। ਸਾਡੇ ਤੰਬੂ ਕੱਚੇ ਆ, ਚੌਂ ਜਾਂਦੇ ਆ, ਤਰਪਾਲਾਂ ਪਾੜ ਜਾਂਦੇ ਬੋਦੀਆਂ। ਸਰਕਾਰਾਂ ਕੋਈ ਸੁਣਦੀਆਂ ਨਹੀਂ, 13 ਮਹੀਨੇ ਹੋ ਗਏ ਬੈਠਿਆਂ ਨੂੰ, ਕੋਈ ਸਾਡਾ ਹੱਲ ਨਹੀਂ ਕਰਦੀਆਂ। ਅਸੀਂ ਕਹੇ ਲੋਟ ਕਰ ਗਏ, ਸਾਡਾ ਸਾਰੇ ਲੀੜੇ ਭਿੱਜ ਜਾਂਦੇ, ਬਿਸਤਰੇ ਭਿੱਜ ਜਾਂਦੇ ਆ। ਅਸੀਂ ਕੀ ਕਰਾਂ, ਕਹੇ ਲੋਟ ਹੀ ਕਿਵੇਂ ਟਪਾਵਾਂਗੇ ਟਾਈਮ ਜੀ? ਉਹ ਇਹਨਾਂ ਨੂੰ ਹੱਲ ਕਰਨਾ ਚਾਹੀਦਾ, ਕੁਛ ਨਾ ਕੁਛ ਵੀ ਕਰੋ ਸਾਡਾ।
ਠੀਕ ਹੈ।